ਭੈਣੇ ਇਸ ਬਾਬੇ ਨੂੰ ਤੂੰ ਕਿੰਨੇ ਟਾਈਮ ਤੋਂ ਜਾਣਦੀ?
ਦੋ ਸਾਲ ਤੋਂ ਵੀਰ ਜੀ।
ਦੋ ਸਾਲ ਤੋਂ?
ਹਾਂਜੀ।
ਓਕੇ ਸਰੀਰਕ ਸੰਬੰਧ ਬਣਾਉਣ ਲਈ ਤੁਸੀਂ ਪਹਿਲਾਂ ਕਿਹਾ ਸੀ ਕਿ ਬਾਬੇ ਨੇ ਕਿਹਾ ਸੀ?
ਅਹ ਜਦੋਂ ਵੀਰ ਜੀ ਮੈਂ ਜਾਣ ਲੱਗੀ ਇਹਨਾਂ ਕੋਲੇ ਉਦੋਂ ਮੰਮੀ ਮੇਰੇ ਬਿਮਾਰ ਸੀਗੇ ਤੇ ਉਦੋਂ ਮੇਰੀ ਫਰੈਂਡ ਨੇ ਮੈਨੂੰ ਕਿਹਾ ਸੀ ਕਹਿੰਦੀ ਉੱਥੇ ਬਾਬਾ ਜੀ ਨੇ ਵੀ ਇਲਾਇਚੀਆਂ ਦਾ ਪ੍ਰਸ਼ਾਦ ਦਿੰਦੇ ਨੇ ਉੱਥੇ ਤੁਸੀਂ ਜਾ ਕੇ ਗੱਲਬਾਤ ਕਰਿਓ।
ਹੂੰ। ਹੂੰ।
ਭੈਣੇ ਉੱਚੀ ਬੋਲੀ ਮਾੜਾ ਜਿਹਾ।
ਮੈਂ ਉੱਥੇ ਗਈ ਤੇ ਮੈਂ ਫੋਟੋ ਦਿਖਾਈ ਇਹਨਾਂ ਨੂੰ ਮੰਮੀ ਦੀ ਤੇ ਕਹਿੰਦੇ ਵੀ ਹੈਗਾ ਵਾ ਵੀ ਉਹਨਾਂ ਨੂੰ ਟਿਊਮਰ ਆ ਤੇ ਮੈਂ ਕਿਹਾ ਵੀ ਠੀਕ ਆ ਤੇ ਕਹਿੰਦੇ ਵੀ ਤੁਸੀਂ ਪ੍ਰਸ਼ਾਦ ਲੈ ਜਾਓ ਵੀ ਜੇ ਤੁਸੀਂ ਉਹਨਾਂ ਨੂੰ ਲਿਆ ਲਿਆ ਸਕਦੇ ਹੋ ਤਾਂ ਲੈ ਆਇਓ।
ਹੂੰ।
ਮੈਂ ਕਿਹਾ ਵੀ ਲਿਆਉਣ ਵਾਲੀ ਕੰਡੀਸ਼ਨ ਨਹੀਂ ਹੈਗੀ ਉਹਨਾਂ ਦੀ ਕਹਿੰਦੇ ਤੁਸੀਂ ਸਾਡਾ ਨੰਬਰ ਲੈ ਜਾਓ ਵੀ ਫੋਨ ਕਰ ਲਿਓ ਸਾਨੂੰ।
ਹੂੰ।
ਤੇ ਮੈਂ ਕਿਹਾ ਚਲੋ ਠੀਕ ਆ ਕਹਿੰਦੇ ਸੁਬਾਹ ਨੂੰ ਤੁਸੀਂ ਸਾਜਰੇ ਕਾਲ ਕਰ ਲਿਓ ਮੈਂ ਮੈਂ ਮੈਸੇਜ ਕਰਤਾ ਉਹਨਾਂ ਨੂੰ ਮੈਂ ਕਿਹਾ ਬਾਬਾ ਜੀ ਵੀ ਤੁਸੀਂ ਕਾਲ ਕਰਨ ਲਈ ਕਿਹਾ ਸੀ ਕਹਿੰਦੇ ਹਾਂਜੀ। ਤੇ ਬਸ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਲਾਈਕ ਕਰਦੇ ਹਾਂ ਤੁਸੀਂ ਸਾਡੇ ਨਾਲ ਅਹ, ਸਾਰੀ ਜ਼ਿੰਦਗੀ ਨਿਭਾ ਸਕੋਗੇ। ਵੀ ਇੱਦਾਂ ਕਰਕੇ ਬਹੁਤ ਜਾਣੇ ਦੀ ਗੱਲਾਂ ਬਾਤਾਂ।
ਤੁਸੀਂ ਤਾਂ ਜਾਣੀ ਕਿ ਤੁਹਾਡੀ ਮਾਂ ਬਿਮਾਰ ਸੀ ਤੇ ਮਾਂ ਦੇ ਇਲਾਜ ਲਈ ਤੁਸੀਂ ਬਾਬੇ ਕੋਲੇ ਗਏ ਸੀ।
ਹਾਂਜੀ ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀਰ ਜੀ ਵੀ ਮੇਰੀ ਤਾਂ ਫਰੈਂਡ ਨੇ ਦੱਸਿਆ ਸੀਗਾ ਵੀ ਉੱਥੇ ਹੈਗੇ ਆ।
ਓਕੇ ਓਕੇ ਦੋ ਸਾਲਾਂ ਦੇ ਵਿੱਚ ਜੋ ਤੁਹਾਨੂੰ ਯਾਦ ਆ ਨਹੀਂ ਯਾਦ ਤੁਸੀਂ ਕਿੰਨੇ ਵਾਰ ਕਰ ਚੁੱਕੇ ਆ?
ਹਾਂਜੀ।
ਬਿਨਾਂ ਵਿਆਹ ਤੋਂ।
ਬਹੁਤ ਵਾਰ ਵੀਰ ਜੀ।
ਕਿੰਨੇ ਵਾਰ ਗਿਣਤੀ ਭਾਵੇਂ ਘੱਟ ਹੋਵੇ ਭਾਵੇਂ ਵੱਧ ਹੋਵੇ।
ਤੀਹ ਚਾਲੀ ਵਾਰੀ ਤਾਂ ਮਿਲੇ
ਰਾਤਾਂ ਦੋ ਸਾਲਾਂ ਚ ਬਾਹਰ ਕਿੰਨੀਆਂ ਰਹੇ?
ਅਸੀਂ ਤਿੰਨ ਵਾਰੀ ਰਾਤ ਰਹੇ ਵੀਰ ਜੀ।
ਤਿੰਨ ਰਹੇ ਓਕੇ। ਦੂਜੀ ਗੱਲ
ਥੱਲੇ ਬੰਦ ਕਰ।
ਗੁਰਦੁਆਰਾ ਸਾਹਿਬ ਦੇ ਵਿੱਚ ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਹੋ ਜਾਣੇ ਨੇ?
ਹਾਂਜੀ। ਅਸੀਂ ਗਏ ਹੋਏ ਆ ਵੀਹ ਵਾਰੀ ਵੀਹ ਬਾਈ ਵਾਰੀ ਤਾਂ ਵੀਹ ਬਾਈ ਵਾਰੀ ਤਾਂ ਅਸੀਂ ਮਿਲੇ ਹੋਏ ਆ ਬਾਬੇ।
ਉੱਚੀ ਬੋਲ ਭੈਣੇ ਮਾੜਾ ਕੋਈ ਨਾ ਜ਼ਿਆਦਾ ਨਾ।
10 20 ਹਜ਼ਾਰ ਘੱਟੋ ਘੱਟ ਤੁਸੀਂ ਇਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ।
ਹਾਂਜੀ।
ਬਾਬੇ ਨੇ ਤੁਹਾਨੂੰ ਵਿਆਹ ਦਾ ਲਾਰਾ ਲਾਇਆ ਸੀ, ਮੈਂ ਵਿਆਹ ਕਰਾਉਂ ਤੇਰੇ ਨਾਲ।
ਹਾਂਜੀ ਵਿਆਹ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ ਉਦੋਂ ਪਹਿਲਾਂ ਹੀ ਕਿਹਾ ਸੀ ਵੀਰ ਜੀ ਇਹਨਾਂ ਨੇ ਕਹਿੰਦੇ ਸੀਗੇ ਵੀ ਸਾਡੇ ਨਾਲ ਵੀ ਧੋਖਾ ਹੋਇਆ ਹੋਇਆ ਵਾ। ਵੀ ਅਸੀਂ ਹੋਰ ਨਹੀਂ ਧੋ
ਸਾਡੇ ਕੋਲੇ ਸਾਡੇ ਕੋਲੇ ਕੁਝ ਵੀਡੀਓ ਰਿਕਾਰਡਿੰਗਾਂ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ। ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਮੈਂ ਤੈਨੂੰ ਚੱਕ ਕੇ ਲੈ ਜਾਣਾ।
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਤੇ
ਇਹ ਵੀ ਮੇਰੇ
ਬਾਕੀ ਹੁਣ ਗੱਲ ਰਹੀ ਪਿਆਰ ਦੀ
ਆਹ ਕੁੜੀ ਕੌਣ ਆ?
ਇਹ ਮੈਂ ਸੀ ਵੀਰ ਜੀ।
ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ ਤੇ ਹੁਣ ਤਾਂ ਸ਼ੁਰੂਆਤ ਤਾਂ ਹੋ ਹੀ ਗਈ ਆ ਹਨਾ ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ।
ਚਲੋ ਵੀ ਬੰਦ ਕਰੋ। ਇਹ ਉਹ ਮੰਨਦੀ ਆ ਨਾ। ਬੰਦ ਕਰੋ ਹੋ ਹੋ ਗਈ ਨਾ ਗੱਲ।
ਸੁਣ ਰਹੇ? ਇੱਕ ਤਾਂ ਨਾਈਟ।
ਓਕੇ। ਮੁਖੀ ਨਹੀਂ ਹੈਗੇ ਸੇਵਾਦਾਰ ਕਿਹੜੇ ਸਥਾਨ ਦੇ ਮੁੱਖ ਤੁਸੀਂ ਹੈਗੇ ਸੇਵਾਦਾਰ ਮੁੱਖ?
ਸੇਵਾਦਾਰ। ਆਪਣੇ ਸਥਾਨ ਤੁਸੀਂ ਜਾ ਕੇ ਤੁਹਾਨੂੰ ਹਾਂਜੀ।
ਚਰਨ ਘਾਟ ਦੇ? ਅੰਮ੍ਰਿਤ ਛਕਿਆ ਜੀ?
ਹਾਂਜੀ।
ਵਿਆਹ ਹੋਇਆ ਸੀ?
ਦੋ ਦੋ।
ਜਵਾਕ ਹੈਗੇ ਆ?
ਉਹ ਤਾਂ ਕਿਤੇ ਬੈਠੇ ਆ ਅਸੀਂ ਬਾਅਦ ਚ ਗੱਲ ਕਰਦੇ ਹਾਂ।
ਆਹ ਕੌਣ ਆ?
ਨਹੀਂ ਇਹਨਾਂ ਨਾਲ ਐ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿਵੇਂ
ਕੋਈ ਗੱਲ ਨੀ, ਮੈਨੂੰ ਫੋਨ ਆਉਣ
ਬਾਬਾ ਜੀ ਸਾਰਾ ਕੁਝ ਹੈਗਾ ਵੀਡੀਓ ਰਿਕਾਰਡਿੰਗ ਚੈਟ ਸਾਰਾ
ਤੁਸੀਂ ਕਹਿੰਦੇ ਹੋ। ਹਾਂਜੀ ਉਹ ਜੀ ਨਹੀਂ ਉਹ ਤਾਂ ਬਾਬਾ ਜੀ ਨੂੰ ਵੀ ਪਤਾ ਉਹ ਇਹਨਾਂ ਤੋਂ ਮੁੱਕਰਦੇ ਨਹੀਂ ਹੈਗੇ ਨਾ ਇਹਨਾਂ ਤੋਂ ਮੁੱਕਰੇ ਪਹਿਲਾਂ।
ਹਾਂ
ਹਾਂਜੀ।
ਆਹ ਕੁੜੀ ਕੌਣ ਆ? ਬੇਸਵਾ ਇਹ?
ਨਹੀਂ ਨਹੀਂ ਵੇਸਵਾ ਕਾਹਨੂੰ ਆ ਬਈ ਹੱਦ ਕਰਤੀ। ਕਦੇ ਉਹਨੂੰ ਕਿਹਾ ਹੋਵੇ ਇਹੋ ਜਿਹੀ ਗੱਲ ਕਿਹਾ ਪੁੱਤ ਤੈਨੂੰ ਕਦੇ ਵੇਸਵਾ ਜਾਂ ਕੁਛ ਹੋਰ?
ਫੇਰ ਇਹ ਇਹ ਨਹੀਂ ਨਹੀਂ।
ਬਾਬੇ ਹੁਣ ਪੁੱਤ ਨਾ ਕਹੋ ਮੂੰਹ ਚ ਪੁੱਤ ਚੰਗਾ ਲੱਗਦਾ
ਨਹੀਂ ਨਹੀਂ
ਹਾਂ ਸੱਚੀ ਪੁੱਤ
ਪੁੱਤ
ਪੁੱਤ ਕਾਹਦਾ
ਪੁੱਤ ਦਾ ਰਤਬਾ ਬਹੁਤ ਹੁੰਦਾ
ਹੁਣ ਤੁਸੀਂ ਪੁੱਤ ਨਾ ਕਹੋ ਇੱਥੇ ਸਾਰੇ ਕੁਝ ਕੇ ਬੈਠੇ ਆ ਠੀਕ ਹੈ ਨਾ ਹੁਣ ਉਹਦੇ ਨਾਲ ਕੇ ਗੱਲ ਕਰੋ ਬਈ ਪੁੱਤ ਕਹਿ ਕੇ ਕਲੰਕ ਨਾ ਲਾਓ
ਜੇ ਉਹਨਾਂ ਨੂੰ ਕੁਝ ਇਹੋ ਜਿਹੀ ਲਫ਼ਜ਼ ਕਿਹਾ ਹੋਵੇ ਜਾਂ ਉਹਨਾਂ ਦੀ ਸ਼ਾਨ 'ਚ ਬਰਖਲਾਫ ਕਦੇ ਬੋਲਿਆ ਹੋਵੇ।
ਇਹਨੂੰ ਕਦੇ ਤੁਸੀਂ ਧੱਕੇ ਨਾਲ ਨਹੀਂ ਚੱਕ ਕੇ ਲਿਆ।
ਨਹੀਂ ਜੀ।
ਗੱਲ ਸੱਚੀ ਹੈ। ਤੁਹਾਡੀ ਸਹਿਮਤੀ ਸੀ, ਤੁਹਾਡੀ ਯਾਰੀ ਲੱਗ ਗਈ, ਤੁਸੀਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਉਹਦੇ ਵਿੱਚ ਤੁਸੀਂ ਕਰਦੇ ਸੀ, ਜੇ ਉਹ 40 ਵਾਰ ਕਹਿੰਦੀ ਮੈਂ ਤੁਹਾਨੂੰ ਦੋ ਵਾਰ ਲਈ ਕਹਿੰਦਾ।
ਹਾਂਜੀ।
ਹੋਇਆ ਨਾ ਸੱਚਾ ਨਾ?
ਗੱਲ ਕੁਛ ਹੋਰ
ਤੁਸੀਂ
ਗੁਰੂ ਸਾਹਿਬ
ਹੁੰਦਾ
ਮੇਰੀ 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 ਤੁਸੀਂ ਗੱਲ ਨੂੰ ਕੱਟਿਓ।
ਪ੍ਰਕਾਸ਼ ਆ ਤੁਸੀਂ ਤਾਂ ਫਿਰ ਅੱਡਾ ਬਣਾ ਲਿਆ ਗੁਰੂ
ਨਹੀਂ
ਮੇਰੀ ਗੱਲ ਨੂੰ
ਘਰ
ਤੁਹਾਡੀ ਗੱਲ ਕਰਤੀ ਨਹੀਂ।
ਮੇਰੀ ਮੇਰੀ ਗੱਲ ਨੂੰ ਚੈਲੰਜ ਕਰ ਦਿਓ।
ਕਿਵੇਂ?
ਅਸੀਂ ਦੋ ਕੁੜੀਆਂ ਹੋਰ ਲਿਆਈਏ।
ਨਹੀਂ ਬਾਬਾ ਜੀ।
ਕਿਹਨਾਂ ਦੇ ਸੰਬੰਧ ਹੋਣ?
ਲੈ ਆਈਏ ਫਿਰ।
ਲਿਆ ਜੀ ਦੱਸੋ ਉਹ ਵੀ ਸਾਡੇ ਕੋਲ
ਅਸੀਂ ਦੋ ਕੁੜੀਆਂ ਤੁਹਾਡੇ ਸਾਹਮਣੇ ਭਾਗ ਗਏ।
ਜੀ।
ਵੀ ਤੂੰ ਤੁਸੀਂ ਉਹ ਕੁੜੀਆਂ ਕਹਿਣਗੀਆਂ ਵੀ ਅਸੀਂ ਮੀਡੀਆ 'ਚ ਜਾਂ ਥਾਣੇ ਨਹੀਂ ਜਾਣਾ ਚਾਹੁੰਦੇ, ਪਰ ਬਾਬੇ ਨੇ ਸਾਡੇ ਨਾਲ ਅੱਗੇ ਲਿਆ ਗਏ।
ਤੁਸੀਂ ਪਹਿਲੀ ਗੱਲ ਸਾਨੂੰ ਇਤਰਾਜ਼ ਹੈ ਇਹ ਤਾਂ ਕੁੜੀ ਦਲੇਰ ਆ।
ਨਹੀਂ ਬਾਬਾ ਜੀ ਇਹੋ ਜਿਹਾ ਕੁਛ ਨਹੀਂ ਹੈਗਾ। ਚਲੋ ਮੰਨਿਆ ਉਹਦੇ ਨਾਲ ਆਪਾਂ ਹਨਾ ਜੋ ਵੀ ਕਿਹਾ ਤੁਸੀਂ।
ਪਰ ਬਾਬਾ ਜੀ ਤੁਹਾਨੂੰ ਹੋਰ ਜਗ੍ਹਾ ਨਹੀਂ ਮਿਲੀ ਗੁਰੂ ਸਾਹਿਬ ਉੱਤੇ ਗੁਰੂ ਆਪਣਾ ਠੀਕ ਹੈ ਪਾਠ ਪ੍ਰਕਾਸ਼ ਹੁੰਦਾ ਵਾ ਗੁਰੂ ਸਾਹਿਬ ਦੀ ਭਇਆ ਸਾਹਿਬ ਹੈ, ਪਰ ਠੀਕ ਹੈ ਨਾ?
ਦੂਜੀ ਗੱਲ ਦੂਜੀ ਗੱਲ ਕਿ ਹੋਰ ਬੰਦੇ ਨੂੰ ਇਹਨੇ ਤੁਹਾਨੂੰ ਫੋਨ ਤੇ ਕੀ ਕਿਹਾ ਵੀ ਕਿਹੜੇ ਕਿਹੜੇ ਬੰਦੇ ਨਾਲ
ਤੇ ਥੱਲੇ ਤੁਸੀਂ ਗ੍ਰਸਤ ਕਰ ਰਹੇ ਹੋ
ਕਿਹੜੇ ਸੇਵਾਦਾਰ ਨਾਲ ਕਹਿੰਦਾ ਸੀ?
ਕਿਹੜੇ ਸੇਵਾ ਦਾ ਦੱਸਣਾ ਸੋਚਣਾ
ਦੱਸ ਪੁੱਤ ਦੱਸ।
ਕੋਈ ਨਾ ਤੁਸੀਂ
ਉਹ ਸੱਤ ਉਹ ਇੱਥੋਂ ਸੀ ਵੀਰ ਜੀ ਸਤਨਾਮ ਸੀਗੇ ਤੇ ਉਹ ਉਹ ਉਹਨਾਂ ਨੂੰ ਇਹ ਕਹਿੰਦੇ ਸੀਗੇ ਉਹ ਕਹਿੰਦੇ ਸੀਗੇ ਵੀ ਜੇ ਤੂੰ ਮਿਲੇਗਾ ਤਾਂ ਮੈਂ ਵੀ ਮਿਲਣਾ ਵਾ। ਤੇ ਇਹ ਮੈਨੂੰ ਕਹਿਣ ਲੱਗ ਗਏ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਤੂੰ ਚੱਲ ਵੀ ਮੈਂ ਕਿਹਾ ਵੀ ਨਹੀਂ ਮੈਂ ਇਦਾਂ ਦੀ ਨਹੀਂ ਹੈਗੀ ਵੀ ਜੇ ਤੁਸੀਂ ਮੇਰੇ ਨਾਲ ਰਿਲੇਸ਼ਨ ਬਣਾਇਆ ਤਾਂ ਮੈਂ ਤੁਹਾਡੇ ਨਾਲ ਹੀ ਬਣਾਉਂਗੀ ਤੇ ਇਹ ਕਹਿੰਦੇ ਸੀਗੇ ਕੋਈ ਗੱਲ ਨਹੀਂ ਇੱਕ ਸਾਈਡ ਉਹ ਪੈ ਜਾਊਗਾ ਮੈਂ ਕਿਹਾ ਨਹੀਂ ਮੈਂ ਇਦਾਂ ਦੀ ਨਹੀਂ ਹੈਗੀ।
ਸੰਨ 2024
ਮੈਨੂੰ ਬਸ ਨਹੀਂ ਬਾਬਾ
ਕੋਈ ਨਹੀਂ।
ਅੱਠਵਾਂ ਮਹੀਨਾ 9 ਤਰੀਕ ਤੁਸੀਂ ਕਿੱਥੇ ਸੀ?
ਇੱਥੇ ਠਾਠ ਤੇ ਵੀਰ ਜੀ।
ਉਸ ਦਿਨ
ਹਾਂਜੀ।
ਬਾਬਾ ਕੀਤਾ?
ਬਾਬੇ ਨੇ ਕੀਤਾ ਹੀ ਬੜੀ ਵਾਰ ਬਾਬੇ ਨੇ ਕੀ ਜਾ ਫਿਰ ਚਲੋ ਅਸੀਂ ਕਹਿੰਦੇ ਤੁਸੀਂ ਦੱਸ ਦਿਓ ਵੀ ਆਪ ਨੂੰ ਕਿੰਨੀ ਵਾਰ ਕੀਤਾ
ਗੱਲ ਹੀ ਨਹੀਂ ਹੈਗੀ, ਅਸੀਂ ਤਾਂ ਸੇਵਾ ਤੇ ਜਾਵਾਂ
ਨਹੀਂ ਮੇਰੇ ਨਹੀਂ ਐ ਨਹੀਂ ਹੈਗਾ। ਮੈਂ ਕੋਈ ਗਿਣਤੀ ਨਹੀਂ ਕੀਤੀ ਹੈਗੀ ਨਾ ਇੰਨਾ ਜ਼ਿਆਦਾ ਵੀ ਨਹੀਂ ਹੋਇਆ।
ਫਿਰ ਜ਼ਿਆਦਾ ਨਹੀਂ ਹੋਇਆ 10 ਵਾਰ 15 ਵਾਰ 20 ਵਾਰ
ਬਾਬਾ ਇਹ ਕੱਪੜੇ ਲਾ ਕੇ ਫੋਟੋ ਭੇਜਦੇ ਸੀ।
ਹਾਂਜੀ ਇੱਕ ਵਾਰ ਇੱਕ ਵਾਰ
ਕੱਪੜੇ ਲਾ ਕੇ ਭੇਜਦੇ ਸੀ ਫੋਟੋ।
ਇਹਦੇ ਬਾਬੇ ਮੇਰੀ ਗੱਲ ਤਾਂ ਸੁਣ ਲਓ 10 ਵਾਰ 15 ਵਾਰ ਕਿੰਨੀ ਵਾਰ ਕੀਤਾ ਤੁਸੀਂ ਆਪਦੇ
ਹਾਂਜੀ ਇੱਕ ਵਾਰ ਇੱਕ ਹਾਂਜੀ। ਨਹੀਂ ਇੰਨਾ ਨਹੀਂ ਪਤਾ ਮੇਰੇ ਪਤਾ ਨਹੀਂ ਜਾਣੀ ਕਿ ਕੀਤਾ ਹਾਂਜੀ ਇਹਨਾਂ ਨੂੰ
ਚਲੋ ਵੀਰੇ ਮਹਿਰੋਂ ਛੱਡੋ ਪਰਾਂ ਮੇਰੇ।
ਅਸੀਂ ਅਸੀਂ ਇੱਕ ਗੱਲ ਦੱਸੀਏ ਆ ਭਗਵਤੀ ਦੀ ਸਾਨੂੰ ਸਹੁੰ ਲੱਗੇ, ਇਹਦੇ ਪਿੱਛੇ ਨਹੀਂ ਆਏ ਅਸੀਂ।
ਜੇ ਖਾਂਦੇ ਆ ਤੁਸੀਂ ਖਾਈ ਜਾਂਦੇ।
ਹਮ।
ਤੁਸੀਂ ਦੋਨੇ ਹੀ ਇਸ ਕੰਜਰਪੁਣੇ ਦੇ ਹੱਕਦਾਰ ਆ, ਜੁੱਤੀਆਂ ਦੇ ਹੱਕਦਾਰ ਆ, ਕੰਜਰਪੁਣਾ ਕੀਤਾ। ਅਸੀਂ ਆਏ ਹਾਂ ਸਥਾਨ ਨੂੰ ਲੈ ਕੇ।
ਸਮਝ ਗਏ? ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈਗਾ ਕਿ ਨਹੀਂ ਹੈਗਾ?
ਹੈਗਾ ਹੈਗਾ ਹੈਗਾ
ਹੈਗਾ ਜੀ 2003 ਦਾ
ਹੈਗਾ ਨਾ?
ਹੈਗਾ ਗੁਰੂ ਗ੍ਰੰਥ ਸਾਹਿਬ ਦਾ ਹੈਗਾ ਮੈਂ ਦੇਖਿਆ
2004 ਤੇ ਜੀ।
ਹੈਗਾ ਨਾ?
ਹੈਗਾ ਪ੍ਰਕਾਸ਼ ਆ।
ਤੇ ਤੁਸੀਂ ਨਾਲ ਤੁਰੇ ਫਿਰਦੇ ਤੇ ਨਾਲ ਗੱਡੀ 'ਚ ਬਹਿ ਕੇ ਆ ਕੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੀ ਮੂੰਹ ਦਿਖਾਓਗੇ ਤੁਸੀਂ?
ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੀ ਜਵਾਬ ਦੋਗੇ?
ਛੋਟੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਚੈਨ ਵਾਲੇ ਗੁਨਾਹਗਾਰ ਨਹੀਂ ਸੀ ਜਿਹੜੇ ਉਹਨੂੰ ਵੇਖ ਰਹੇ ਸੀ ਉਹ ਵੀ ਗੁਨਾਹਗਾਰ ਸੀ। ਕੁੜੀ ਹੱਕ ਦਾ ਇਹਨਾਂ ਇਹਦੇ ਹੱਕ 'ਚ ਸੀ ਬਾਬੇ ਦੇ, ਇਹਨਾਂ ਦੀ ਯਾਰੀ ਸੀ। ਕੀਤਾ ਸਾਨੂੰ ਕੋਈ ਰੋਸ ਨਹੀਂ ਹੈ। ਬਾਹਰ ਕੀਤਾ ਤਾਂ ਵੀ ਬਾਬਾ ਹੱਕਦਾਰ ਆ ਠੋਕਣ ਦਾ ਵੀ ਇਹ ਇੱਕ ਗੁ- ਗੁਰਦੁਆਰੇ ਦਾ ਮੁਖੀ ਆ, ਲੋਕ ਇਹਦੇ ਪੈਰੀ ਹੱਥ ਲਾਉਂਦੇ ਆ ਕੇ ਉੱਥੇ ਦਾੜਾ ਪ੍ਰਕਾਸ਼ ਆ, ਚੋਲਾ ਪਾ ਕੇ ਰੱਖਦਾ, ਰਾਜੇ ਮਹਾਰਾਜਾ ਵਾਂਗੂ ਰਹਿੰਦਾ ਵਾ ਤੇ ਬਾਹਰ ਜਨਾਨੀਆਂ ਨਾਲ ਤੁਰੇ ਫਿਰੇ। ਬਾਬਾ ਫੋਨ ਦਿਓ ਆਪਦਾ।
ਦੋ ਫੋਨ ਕਰੋ ਤੁਹਾਡਾ ਇੱਕ ਨਿਹੰਗ ਸਿੰਘ ਆ ਉਹਦਾ ਫੋਨ ਫੜ ਲਿਓ ਸੇਵਾਦਾਰ ਆ?
ਨਹੀਂ ਸਿੰਘ ਨਹੀਂ, ਸੇਵਾਦਾਰ ਹੈ ਇਹਨਾਂ ਦਾ।
ਨਹੀਂ ਮੈਂ ਹੁਣੇ ਬੰਦ ਕੀਤੀ ਵੀਰੇ ਹੁਣੇ ਕੀਤੀ ਵੀਰੇ।
ਹੈਲੋ ਹੈਂ ਉਹ ਤਾਂ ਮੈਂ ਬਿਜੀ ਹਾਂ ਕਿਤੇ ਬੈਠਾ ਬਾਅਦ ਚੋਂ ਗੱਲ ਕਰਦਾ ਬਾਅਦ ਚੋਂ ਗੱਲ ਕਰਦਾ।